ਖੇਮੂ ਆਣੇ ਦੇ ਬਿਲਕੁਲ ਨੇੜੇ ਪਿੰਡ ਪੈ ਜਾਂਦਾ zeeda, ਤੇ ਜੀਦੇ ਪਿੰਡ ਦੇ ਵਿੱਚ ਮਿੱਤਰੋ ਸੱਜਣ ਸਾਡਾ ਭਿੰਦਾ ਬਾਹਲੀਆਂ ਘੈਂਟ ਕੰਡੀਸ਼ਨਾਂ ਦੇ ਟਰੈਕਟਰ ਰੱਖਦਾ, ਪਰ ਵਾਜਬ ਰੇਟ 'ਚ ਦਿੰਦਾ। ਟਰੈਕਟਰ ਅੱਜ ਵਾਲੇ ਖੜੇ ਨੇ, ਜਾਣੀ ਕਿ ਅੱਧੀ ਦਰਜਨ ਦੇ ਕਰੀਬ ਟਰੈਕਟਰ ਖੜੇ ਨੇ। ਉਧਰਲੇ ਪਾਸੇ ਚਾਰ ਸੌ ਪਝੱਤਰ ਖੜਾ ਮਹਿੰਦਰਾ, ਇਧਰਲੇ ਪਾਸੇ ਬਲੈਕ ਬਲੌਕ ਦੇ ਵਿੱਚ ਕਹਿ ਦਈਏ ਨਾ, ਬਲਾਕ ਦੇ ਵਿੱਚ ਕਹਿ ਦਈਏ ਤਰਵੰਜਾ ਦਸ ਵੀ ਖੜਾ, ਤੇ ਨਾਲ ਇਧਰਲੇ ਪਾਸੇ ਡੀ I ਸੱਠ ਖੜਾ। ਤੇ ਆਹ ਤਾਂ ਫਿਰ ਸਾਰੀ ਦੁੱਖ ਤੋੜਦਾ ਜਿਹੜਾ ਵੀ ਸੱਜਣਾ ਟਰੈਕਟਰ ਦੇ ਦਰਸ਼ਨ ਕਰੂ ਨਾ, ਇਹ ਤੇ ਇੱਕ ਸਕ੍ਰੈਚ ਵੀ ਨਹੀਂ, ਟਰੈਕਟਰ ਬੜਾ ਘੈਂਟ ਹੈ। ਇਹਦੀ ਵੀ ਡਿਟੇਲ ਦੱਸਾਂਗੇ, ਪਰ ਸ਼ੁਰੂਆਤ ਕਰਕੇ ਲਿਆਉਣੇ ਆ। ਬਾਹਰਲੇ ਪਾਸੇ ਨਾ ਨੀਲੇ ਰੰਗ ਦਾ ਮੋਰ ਖੜਾ, ਜਾਣੀ ਕਿ ਸੋਨਾਲੀਕਾ ਡੀ I ਸੱਤ ਸੌ ਪੰਜਾਹ। ਕੱਲਾ ਟਰੈਕਟਰ ਨਾ ਵੇਖੀ ਜਾਇਓ, ਕਿਹੜੇ ਸੱਜਣ ਨੂੰ ਮਿਲਣਾ, ਕਈ ਵਾਰ ਸੜਕ ਤੇ ਤੁਰਿਆ ਜਾਂਦਾ ਮਿਲ ਜਾਂਦਾ, ਜਾਂ ਕਿਸੇ ਮੰਡੀ 'ਚ ਵੀ ਮਿਲ ਸਕਦਾ, ਕਿਸੇ ਮੇਲੇ ਤੇ ਵੀ ਮਿਲ ਸਕਦਾ, ਉਹ ਵੀ ਦਿਖਾ ਦਈਏ।
ਕੀ ਹਾਲ ਹੋ?
ਕੀ ਹਾਲ ਹੈ?
ਠੀਕ ਹੋ ਬਾਈ?
ਆਹ ਬਾਈ ਨੂੰ ਯਾਦ ਰੱਖਿਓ ਯਾਰ, ਇਹ ਆ ਪਿੰਦਾ ਵਾਜਬ ਰੇਟ 'ਚ ਟਰੈਕਟਰ ਵੇਚ ਦਿੰਦਾ। ਟਰੈਕਟਰਾਂ ਦੀ ਕੰਡੀਸ਼ਨ ਇਹਦੀਆਂ ਚੰਗੀਆਂ ਹੁੰਦੀਆਂ ਨੇ। ਬਾਈ ਤੁਸੀਂ ਉਦਾਂ ਤਾਂ ਕਰਵਾਉਂਦੇ ਨਹੀਂ, ਤਿਆਰ ਤੂਰ ਤਾਂ ਨਹੀਂ ਕਰਵਾਉਂਦੇ?
ਮਤਲਬ ਹੀ ਨਹੀਂ ਬਾਈ, ਆਪਾਂ ਰੀਜਨਲ ਟਰੈਕਟਰ ਹੀ ਵੇਚਦੇ ਹਾਂ।
ਓਰੀਜਨਲ ਹੀ ਲਿਆਉਣਾ?
ਹਾਂਜੀ ਹਾਂ, ਰੀਜਨਲ ਹੀ ਲੈਣਾ, ਰੀਜਨਲ ਹੀ ਵੇਚਣਾ। ਰੰਗ ਘੱਟ ਹੋਵੇ ਕੋਈ ਚੱਕਰ ਨਹੀਂ।
ਅੱਛਾ।
ਪਰ ਆਪਣਾ ਗਾਹਕ ਇਹ ਨਾ ਕਹੂਗਾ ਕਿ ਵੀ ਬਾਈ ਨੇ ਦੱਸਿਆ ਕੁਝ ਹੋਰ ਸੀ ਤੇ ਵੀਡੀਓ ਤੇ ਕੁਝ ਨਿਕਲਿਆ ਕੋਲੇ ਜਾ ਕੁਝ ਹੋਰ ਸੀ। ਇਹ ਗਾਰੰਟੀ ਹੋਊ ਆਪਣੀ ਇਸ ਚੀਜ਼ ਦੀ।
ਮਹੀਨੇ 'ਚ ਕਿੰਨੇ ਕੁ ਟਰੈਕਟਰ ਵੇਚ ਦਿੰਦਾ?
ਮੈਂ ਮਹੀਨੇ 'ਚ ਆਈਡੀਆ ਬਾਈ ਮੰਨ ਕੇ ਲਓ ਪੰਦਰਾਂ ਤੋਂ ਵੀਹ ਟਰੈਕਟਰ ਵੇਚ ਦਿੰਦਾ ਜੀ।
ਪੰਦਰਾਂ ਤੋਂ ਵੀਹ ਇੱਕ ਮਹੀਨੇ ਦੇ ਵਿੱਚ?
ਹਾਂਜੀ ਹਾਂਜੀ।
ਓਕੇ, ਉਦਾਂ ਕਿੰਨਾ ਟਾਈਮ ਹੋ ਗਿਆ ਭਿੰਦੇ ਤੁਹਾਨੂੰ ਕੰਮ ਕਰਦੇ ਨੂੰ?
ਮੈਨੂੰ ਬਾਈ ਸੱਤ ਅੱਠ ਸਾਲ ਹੋ ਗਏ ਯਾਰ।
ਅੱਛਾ, ਥੋੜੇ ਸਮੇਂ ਦੇ ਵਿੱਚ ਵੱਡੀ ਮੱਲ ਮਾਰਤੀ।
ਹਾਂ ਹਾਂ ਪੱਟੀ ਤੇਰੇ ਕੋਲੇ ਕੋਈ ਲੁੱਕ ਨਹੀਂ। ਮੈਂ ਦੋ ਲੱਖ ਤੋਂ ਕੰਮ ਸ਼ੁਰੂ ਕਰਿਆ ਸੀਗਾ।
ਅੱਛਾ।
ਮੇਰੇ ਕੋਲੇ ਪੈਂਤੀ ਚਾਲੀ ਲੱਖ ਦੇ ਟਰੈਕਟਰ ਹੁੰਦੇ ਆ, ਮਹਾਰਾਜ ਦੀ ਕਿਰਪਾ ਨਾਲ। ਆਪਾਂ ਸਾਫ ਸੁਥਰਾ ਕੰਮ ਤੇ ਸਾਫ ਨੀਤ ਨਾਲ ਕੰਮ ਕਰਿਆ ਬਾਈ ਯਾਰ।
ਇਹ ਵੀ ਗੱਲ ਘੈਂਟ ਆ।
ਹਾਂਜੀ ਹਾਂ।
ਮੈਂ ਨਾ ਬਾਈ ਇੱਕ ਸ਼ੇਅਰ ਬੋਲਦਾ ਹੁੰਨਾ, ਹੁਣ ਨਹੀਂ ਬਲਕਿ ਮੈਂ ਪਹਿਲਾਂ ਸਟੇਜਾਂ ਤੇ ਬਾਹਲੇ ਸੱਜਣਾਂ ਨੂੰ ਤਾਂ ਪਤਾ ਹੋਣਾ, ਮੈਂ ਗਾਉਣ ਵਾਲਿਆਂ ਨਾਲ ਨਾ ਮੈਂ ਸਟੇਜਾਂ ਕਰਦਾ ਰਿਹਾ।
ਹੂੰ ਠੀਕ ਹੈ ਬਾਈ।
ਮੈਂ ਇੱਕ ਸ਼ੇਅਰ ਬੋਲਦਾ ਹੁੰਦਾ ਸੀ, ਕਹਿੰਦਾ ਨਿਆਣੇ ਬੱਚੇ ਦਾ ਚੈੱਕ ਬੁਖਾਰ ਕਰੀਏ, ਥੋੜੀ ਬਹੁਤੀ ਜੇ ਸਿਰ ਨੂੰ ਭਾਫ ਹੋਵੇ, ਹੱਥ ਫੜ ਕੇ ਸਿੱਖਣਾ ਗੱਲ ਵਧੀਆ, ਵੱਧ ਵਧੀਆ ਜੇ ਕਾਪੀ ਰਾਫ ਹੋਵੇ।
ਹੂੰ, ਸਹੀ ਹੈ। ਸਹੀ ਹੈ ਬਾਈ, ਸਹੀ।
ਜਿੰਨਾ ਕਰੀਏ ਸ਼ੌਂਕ ਦੇ ਨਾਲ ਕਰੀਏ, ਕੰਮ ਪੂਰਾ ਨਾ ਭਾਵੇਂ ਹਾਫ ਹੋਵੇ, ਓਏ ਕੁੰਭੜਵਾਲੀਆ ਮਿਹਨਤ ਨੂੰ ਬੂਰ ਪੈਂਦਾ, ਜੇ ਲਗਨ ਪੂਰੀ ਤੇ ਜਿਗਰਾ ਸਾਫ਼ ਹੋਵੇ।
ਸਹੀ ਹੈ ਬਾਈ, ਸਹੀ ਹੈ, ਸਹੀ।
ਹੈਂ? ਜਿਹੜਾ ਨੇਕ ਇਰਾਦੇ ਨਾਲ ਕੰਮ ਕਰਦਾ ਨਾ ਮਾਲਕ ਯਾਰ ਆਪ ਸਹਾਈ ਹੁੰਦਾ ਨਾ।
ਹਾਂਜੀ ਹਾਂਜੀ।
ਉਹ ਆਪ ਬਾਂਹ ਫੜਦਾ।
ਨੀਤਾਂ ਨੂੰ ਮੁਰਾਦਾਂ ਲੱਗਦੀਆਂ।
ਹਾਂ, ਨੀਤਾਂ ਨੂੰ ਮੁਰਾਦਾਂ ਨੇ। ਗੱਲ ਇਹ ਹੈ ਬਈ ਚਲੋ ਆਪਾਂ ਵੀਡੀਓ ਬਾਹਲੀ ਲੰਮੀ ਬਣ ਜਾਂਦੀ ਹੈ, ਇਹ ਤੋਂ ਸ਼ੁਰੂਆਤ ਕਰਦੇ ਹਾਂ। ਇਹ ਇਹ ਕਿੰਨਾ ਮਾਡਲ ਆ ਭਿੰਦੇ, ਦੱਸੀ ਇਹਦੇ ਬਾਰੇ ਬਈ।
ਇਹ ਦੋ ਹਜ਼ਾਰ ਚੌਦਾਂ ਮਾਡਲ ਆ ਭੱਟੀ ਸਾਹਿਬ।
ਚੌਦਾਂ ਮਾਡਲ।
ਹਾਂਜੀ।
ਨੰਬਰ ਕਿੱਥੋਂ ਦਾ ਹੋਊ?
ਪੰਜਾਬ ਦਾ, ਮੋਗੇ ਦਾ।
ਮੋਗੇ ਦਾ ਨੰਬਰ।
ਪੀ ਉਨੱਤੀ।
ਪਾਰਟੀ ਕਿੰਨੀ ਦੇ ਨਾਮ ਹੋਏ?
ਫਸਟ ਦੇ ਜੀ।
ਫਸਟ ਪਾਰਟੀ ਹੈ। ਟਾਇਰਾਂ ਟੂਰਾਂ ਦੀ ਕੀ ਕੰਡੀਸ਼ਨ ਆ?
ਟਾਇਰ ਬਾਈ ਜੀ ਪੈਂਹਠ ਤੋਂ ਸੱਤਰ ਪੈਸੇ ਆ ਜੀ।
ਚੱਲ ਕਿੰਨਾ ਕੁ ਗਿਆ ਹੋਣਾ?
ਇਹ ਪੈਂਤੀ ਸੌ ਘੰਟਾ ਚੱਲਿਆ ਹੋਇਆ ਜੀ।
ਕੰਡੀਸ਼ਨ ਇਹਦੀ ਓਰੀਜਨਲ ਹੈ?
ਗਾਰੰਟੀ ਆਊਗੀ ਜੀ ਜੇ ਕਿਤੇ ਰੰਗ ਦੀ ਕਲਮ ਲੱਗੀ ਹੋਵੇ।
ਅੱਛਾ। ਤੁਸੀਂ ਤਾਂ ਨਹੀਂ ਲਵਾਈ, ਕਈ ਵਾਰ ਪਹਿਲਾਂ ਪੁੱਲਾਂ ਤੇ ਨਹੀਂ ਕੋਈ ਲੱਗੀ?
ਨਹੀਂ ਲੱਗੀ, ਮੈਂ ਮਾਲਕ ਤੋਂ ਟਰੈਕਟਰ ਲਿਆ ਜੀ ਆਪਾਂ।
ਮਾਲਕ ਤੋਂ ਲੈਤਾ।
ਹਾਂਜੀ ਹਾਂਜੀ।
ਕੀ ਰੇਟ ਹੈ ਟਰੈਕਟਰ ਦਾ?
ਇਹਦੀ ਡਿਮਾਂਡ ਤਾਂ ਪੱਟੀ ਚਾਰ ਲੱਖ ਰੁਪਈਆ ਕਰਦੇ ਆ, ਹਲਕਾ ਫੁਲਕਾ ਮਾਨ ਤਾਨ ਕਰ ਦਾਂਗੇ।
ਚਾਰ ਲੱਖ ਦੇ ਵਿੱਚੋਂ।
ਹਾਂਜੀ।
ਮਾਡਲ ਹੈਗਾ ਚੌਦਾਂ?
ਚੌਦਾਂ ਚੌਦਾਂ, ਅੱਠ ਤੋਂ ਦਸ ਹਜ਼ਾਰ ਦਾ ਤਾਂ ਇਹਦੇ ਘੋੜਾ ਬੰਪਰ ਲੱਗਿਆ ਹੋਇਆ ਬਾਈ ਜੀ।
ਆਹ ਵਾਲਾ ਕਹਿੰਦਾ ਸੱਪ ਤਾਂ ਐਵੇਂ ਹੀ ਬਦਨਾਮ ਨੇ, ਡੰਗ ਤਾਂ ਆਪਣੇ ਮਾਰਦੇ ਨੇ।
ਹੂੰ।
ਗੱਲ ਵੀ ਘੈਂਟ ਆ, ਬੰਦਾ ਬੜਾ ਦੁਖੀ ਹੋਊ ਜਿਹਨੇ ਲਿਖਿਆ ਆ, ਆਪਣੇ ਨੇ ਧੋਖਾ ਕਰਤਾ ਹੋਣਾ। ਤੇ ਬਈ ਜਿਹੜਾ ਆਹ ਖੜਾ ਇਧਰਲੇ ਪਾਸੇ ਯਾਰ, ਆਹ ਦੱਸਣਾ ਇਹਦੇ ਬਾਰੇ।
ਇਹ ਤਾਂ ਭੱਟੀ ਸਾਹਿਬ ਨੁਕਰਾ ਹੀ ਆ, ਮਿਲਣਾ ਹੀ ਨਹੀਂ ਕਿਸੇ ਕੋਲ ਇੰਨਾ ਨਵਾਂ ਬਾਈ।
ਇਹ ਦੋ ਹਜ਼ਾਰ ਅਠਾਰਾਂ ਮਾਡਲ ਆ ਬਾਈ ਜੀ।
ਅਠਾਰਾਂ ਮਾਡਲ ਆ।
ਹਾਂਜੀ ਹਾਂਜੀ।
ਲੋਕਾਂ ਲਵੇ ਨਾ ਧਰਮੇ ਐਦਾਂ ਦੇ ਨਾ ਟਰੈਕਟਰ ਇੰਨੀ ਕੁ ਕੰਡੀਸ਼ਨ ਤੇ ਬਾਈ ਤੇਈ ਮਾਡਲ ਨੇ।
ਹਾਂ, ਸਹੀ ਹੈ ਬਾਈ, ਸਹੀ ਹੈਗੇ ਹੈਗੇ ਆ।
ਇਹ ਇਹ ਹੈਗਾ ਅਠਾਰਾਂ ਮਾਡਲ।
ਹਾਂਜੀ ਹਾਂਜੀ।
ਬਈ ਟਾਇਰ ਇਹਦੇ ਨਵੇਂ ਮੂਹਰਲੇ?
ਇਹਦੇ ਨਾਲ ਦੇ ਟਾਇਰ ਆਹ ਪਚਾਸੀ ਨੱਬੇ ਪਏ ਜੀ, ਮੈਂ ਸ਼ੌਂਕੀਆ ਤੌਰ ਤੇ ਆਪ ਪਾਏ ਆ, ਪੰਜ ਸਾਲਾਂ ਦੀ ਗਾਰੰਟੀ ਦੇਵਾਂਗੇ, ਬਿੱਲ ਦੇਵਾਂਗੇ।
ਅੱਛਾ, ਇਹਨਾਂ ਦੇ ਬਿੱਲ ਦਵਾਂਗੇ। ਇਹ ਕੰਪਨੀ ਕਿਹੜੀ ਆ?
ਹਾਂ, ਨਾਲ ਦੇ ਇਹ ਬਾਹਰਲੀ ਕੰਪਨੀ ਆ ਕੋਈ ਭੱਟੀ ਸਾਹਿਬ।
ਅੱਛਾ।
ਵੀ ਗਾਰੰਟੀ ਪੰਜ ਸਾਲਾਂ ਦੀ ਹੈ ਇਹਦੀ।
ਅੱਛਾ, ਇਹਦੀ ਗਾਰੰਟੀ ਪੰਜ ਸਾਲ ਦੀ ਆ।
ਹਾਂ ਹਾਂ, ਬਿੱਲ ਦੇਵਾਂਗੇ ਆਪਾਂ ਜਿਹਨੂੰ ਦੇਵਾਂਗੇ।
ਓਕੇ, ਮਗਰਲੇ ਟਾਇਰ ਹੈਗੇ ਨੇ ਤੇ ਬੀਕੇਟੀ ਦੇ?
ਬੀਕੇਟੀ ਦੇ ਵੀ ਸ਼ੌਂਕੀਆ ਤੌਰ ਤੇ ਪਿਆ ਹੋਇਆ, ਘੰਟਾ ਓਨਲੀ ਇਹ ਸਤਾਰਾਂ ਸੌ ਚੱਲਿਆ ਹੋਇਆ। ਤੂੰ ਧਰਮੇ ਦਾ ਮੀਟਰ ਮੂਟਰ ਚੈੱਕ।
ਓਰੀਜਨਲ ਸਤਾਰਾਂ ਸੌ ਘੰਟਾ।
ਇਹਦਾ ਜੇ ਕਲੱਚ ਵੀ ਖੁੱਲਿਆ ਹੋਵੇ ਨਾ, ਗਾਹਕ ਨੂੰ ਆਪਾਂ ਆਉਣ ਜਾਣ ਦਾ ਖਰਚਾ ਦੇਵਾਂਗੇ। ਮੈਂ ਸਾਰੀਆਂ ਵੀਡੀਓਆਂ 'ਚ ਹੀ ਕਹਿਣਾ ਹੁੰਦਾ ਤੇਰੀਆਂ 'ਚ।
ਅੱਛਾ।
ਹਾਂ।
ਕਿੰਨਾ ਚੱਲਿਆ ਹੋਇਆ ਧਰਮੇ? ਸਤਾਰਾਂ ਸੌ ਸਤਾਰਾਂ। ਸਤਾਰਾਂ ਸੌ ਸਤਾਰਾਂ ਘੰਟੇ ਚੱਲਿਆ ਹੋਇਆ।
ਹਾਂਜੀ।
ਤੇ ਕਲੱਚ ਵੀ ਨਹੀਂ ਇਹਦਾ ਹਾਲੇ ਤੱਕ ਖੁੱਲਿਆ?
ਨਹੀਂ ਖੁੱਲਿਆ, ਵਿੱਚੋਂ ਚੈੱਕ ਕਰਾ ਬਾਈ।
ਓਕੇ।
ਪੱਟੀ ਮੈਂ ਅੱਠ ਸੌ ਪਚਵੰਜਾ ਲੈਂਦਾ ਨਹੀਂ ਹੁੰਦਾ ਬਾਈ ਵੈਸੇ।
ਹਾਂ।
ਇਹ ਮੈਂ ਬਾਹਲਾ ਨਵਾਂ ਕਰਕੇ ਟਰੈਕਟਰ ਲਿਆ।
ਹੁਣ ਪਹਿਲਾਂ ਐਂ ਕਹਿੰਦਾ ਹੁੰਦਾ ਸੀ ਭਿੰਦਾ ਵੀ ਮੈਂ ਤਾਂ ਇਕੱਲੇ ਸੋਨੇ ਲੀਕੇ ਖਰੀਦੂ
ਮਤਲਬ ਨਵਾਂ। ਲੈਣਾ ਮੈਂ। ਹਾਂ, ਹੁਣ ਮੈਂ ਬਾਹਲਾ ਨਵਾਂ ਕਰਕੇ ਟਰੈਕਟਰ ਲਿਆ ਤੇ ਰੈਮ ਰੂਮ ਚੈੱਕ ਕਰਾ ਧਰਮੇ, ਕੰਪਨੀ ਦੀਆਂ ਸਟਿੱਕਰ ਓਕੇ ਦੇ ਉਵੇਂ ਪਏ ਇਹਦੇ ਚਾਰੇ ਰਿੰਬਾਂ ਤੇ।
ਅੱਛਾ।
ਹਾਂ, ਨਟਾਂ ਤੇ ਨਿਕਲ ਨੁਕਲ ਉਵੇਂ ਪਿਆ ਬਾਈ।
ਹੁਣ ਮੈਂ ਦੇਖੋ ਇਹ ਕਰਵਾ ਕੇ ਆ ਚਾਰੇ ਪਾਸੇ ਰਿਮ ਚੈੱਕ। ਬਾਈ ਕਹਿੰਦਾ ਓਰੀਜਨਲ ਨੇ, ਨਾਲ ਦੇ ਨੇ। ਮਗਰਾੜ ਮਗਰੂੜ ਉੱਪਰੋਂ ਵੀ ਦਿਖਾ ਦੇ, ਆ ਲਿੰਕਾਂ ਦਾ ਸਾਰਾ ਚੈੱਕ ਕਰਵਾ ਦੇ। ਹੂੰ।
ਮਗਰਿਆੜ ਮਗਰੂੜ ਨਾ ਸ਼ੀਸ਼ੇ ਵਰਗੇ ਆ ਬਾਈ, ਦੁੱਧ ਵਰਗੇ ਚਿੱਟੇ ਇਹਦੇ।
ਹੂੰ।
ਚੈੱਕ ਕਰਾ ਦੇ ਧਰਮੇ ਸਾਰੇ ਲਿੰਕਾਂ ਲੁੰਕਾਂ ਦਾ। ਹੋਣਾ ਹੀ ਨਹੀਂ ਯਾਰ ਇੰਨਾ ਨਵਾਂ ਕਿਸੇ ਬੰਦੇ ਕੋਲੇ ਟਰੈਕਟਰ, ਗਾਰੰਟੀ ਆਪਣੀ।
ਸਹੀ ਗੱਲ ਆ ਬਾਈ।
ਰੰਗ ਬੰਨ ਕਰਕੇ ਤਾਂ ਬੇਸ਼ੱਕ ਬਣਾਇਆ ਹੋਵੇ।
ਹੂੰ। ਇਹ ਡਬਲ ਪੰਪ ਆ, ਡਬਲ ਡਿਸਟ੍ਰੀਬਿਊਟਰ ਆ ਬਾਈ।
ਟੌਪ ਵਾਲਾ ਮਾਡਲ ਆ ਜਮਾ ਬਾਈ।
ਓਕੇ।
ਹਾਂ, ਪੈਰ ਪੂਰ ਦਾਨਾਂ ਦਾ ਚੈੱਕ ਕਰਾਈ ਬਾਈ ਮਾੜਾ ਜਿਹਾ।
ਦੇਖ ਧਰਮੇ ਓਏ। ਹੂੰ, ਬੈਟਰੀ ਬਾਕਸ ਦੇਖ, ਸਾਰਾ ਤਰ੍ਹਾਂ ਸਾਰਾ ਰੰਗ ਉਵੇਂ ਖੜਾ।
ਦੇਖ ਬਾਈ, ਇਹਨੂੰ ਵਿੱਚੋਂ ਚੈੱਕ ਕਰਾ ਖੋਲ।
ਵਿੱਚੋਂ ਵੀ ਕਰੀ ਚੈੱਕ।
ਮੈਂ ਕਿਹਾ ਤੁਹਾਨੂੰ ਇਹਦਾ ਯਾਰ ਫੋਨ ਤੇ ਆਪਾਂ ਨੂੰ ਕੋਈ ਸਾਈ ਪਾ ਕੇ ਬੰਦਾ ਸੌਦਾ ਕਰ ਲੇ ਨਾ, ਆਪਾਂ ਆਉਣ ਜਾਣ ਦਾ ਖਰਚਾ ਦੇ ਦਾਂਗੇ ਜੇ ਰੂਹ ਬੰਦੇ ਦੀ ਖੁਸ਼ ਨਾ ਹੋਵੇ ਰੂਹ ਟਰੈਕਟਰ ਦੇ ਹਾਂ, ਆ ਚੈੱਕ ਬਾਈ।
ਹਾਂ, ਟਰੈਕਟਰ ਨੂੰ ਵੇਖ ਕੇ। ਦੇਖੋ ਧਰਮੇ, ਸਟਿੱਕਰ ਵੀ ਹਾਲੇ ਤੱਕ ਸਕੈਨ ਕਰ ਲਓ ਮਿੱਤਰੋ, ਪਤਾ ਕਰ ਲਓ ਬਈ। ਅਠਾਰਾਂ ਮਾਡਲ ਆ।
ਅਠਾਰਾਂ।
ਮੈਨੂੰ ਇਹ ਦੱਸ, ਅਠਾਰਾਂ ਸੌ ਸਤਾਰਾਂ ਸੌ ਸਤਾਰਾਂ ਘੰਟੇ ਚੱਲਿਆ ਹੋਇਆ।
ਯਾਰ ਜੇ ਇਹਦਾ ਘੰਟਾ ਵੀ ਮੀਟਰ ਬੈਕ ਹੋਵੇ, ਮੈਂ ਟਰੈਕਟਰ ਮੁਫਤ ਛੱਡ ਦੂੰ, ਬੰਦਾ ਸਾਬਤ ਕਰ ਦੇ।
ਦਏਗਾ ਕਿੰਨੇ ਦਾ? ਇਹਦੀ ਡਿਮਾਂਡ ਕੀ ਰੱਖੀ ਹੈ? ਗੱਲ ਇੱਥੇ ਆ ਕੇ ਨਿਬੜੂ।
ਡਿਮਾਂਡ ਜਿੰਨੀ ਮਰਜ਼ੀ ਕਰਾ ਲਾ ਬਾਈ ਜੀ, ਆਪਾਂ ਸਾਢੇ ਪੰਜ ਲੱਖ ਤੋਂ ਰੁਪਈਆ ਘੱਟ ਦੇਣਾ ਨਹੀਂ।
ਪੰਜ ਲੱਖ ਤੇ ਪੰਜਾਹ ਹਜ਼ਾਰ ਤੋਂ?
ਹਾਂਜੀ ਹਾਂ।
ਮੰਗਣ ਨੂੰ ਭਾਵੇਂ ਛੇ ਮੰਗਾਈ ਚੱਲੋ।
ਜਿੰਨਾ ਮਰਜ਼ੀ ਮੁੱਲ ਕਰਾ ਲੇ, ਫਸਟ ਓਨਰ ਹੈ।
ਗੱਲ ਇਹ ਹੈ ਯਾਰ, ਹੁਣ ਆਏ ਤਾਂ ਫਿਰ ਲੈਣ ਜੀਤਾ ਤਾਂ ਖਿੱਚਦੀ, ਮਾਣ ਤਾਣ ਦੱਸ ਕਿੰਨਾ ਕਰੇਗਾ?
ਬਾਈ ਜੀ ਮੈਂ ਫਿਰ ਵੱਧ ਮੁੱਲ ਕਰ ਲਾ, ਮਾਨ ਤਾਨ ਕਰਾ ਲਾ ਆਪਦੇ ਹਿਸਾਬ ਨਾਲ ਤੂੰ ਜਿੰਨਾ ਮਰਜ਼ੀ।
ਨਹੀਂ, ਹੁਣ ਤੁਸੀਂ ਸਾਢੇ ਪੰਜ ਕਹਿਤਾ।
ਸਾਢੇ ਪੰਜ ਦਾ ਆਪਾਂ
ਹੁਣ ਕੋਈ ਸੱਜਣ ਆ ਗਿਆ, ਮਾਣ ਤਾਣ ਤਾਂ ਕਰੇਗਾ ਨਾ?
ਕੋਈ ਹਲਕਾ ਫੁਲਕਾ ਕਰ ਦਾਂਗੇ, ਬਾਹਲਾ ਨਹੀਂ ਹੋਣਾ ਬਾਈ।
ਬਸ ਮਾਣ ਤਾਣ ਤੇ ਤਾਂ ਆ ਗਈ ਨਾ ਗੱਲ।
ਇੰਨਾ ਨਵਾਂ ਟਰੈਕਟਰ ਨਹੀਂ ਮਿਲਦਾ, ਇਹ ਮੇਰੀ ਗਾਰੰਟੀ ਹੈ ਇਸ ਚੀਜ਼ ਦੀ।
ਕਿਉਂਕਿ ਜਿਹੜਾ ਐ ਲੈਣ ਜੀ ਖਿੱਚਦਾ ਨਾ, ਅਸੀਂ ਟਪਾ ਤਾਂ ਲੈਂਦੇ ਹੁੰਦੇ ਆ, ਗੱਲ ਇਹ ਆ।
ਕੋਈ ਗੱਲ ਨਹੀਂ।
ਸਰ ਮੈਂ ਟਰੈਕਟਰ ਕੁੱਲ ਮਿਲਾ ਕੇ ਘੈਂਟ ਆ ਜਿਹੜਾ ਡੈਕ ਡੁੱਕ ਸਾਰਾ ਲੱਗਿਆ ਹੋਇਆ, ਪੂਰਾ ਘੈਂਟ ਹੈ। ਇੰਡੀਕੇਟਰਾਂ ਨੂੰ ਸਾਂਭਣ ਵਾਸਤੇ ਸੇਫਟੀ ਗਾਰਡ ਵੀ ਲੱਗੇ ਹੋਏ ਨੇ।
ਆ ਰਿੰਬ ਦਾ ਚੈੱਕ ਕਰਾਈ ਬਾਈ, ਕੰਪਨੀ ਦਾ ਓਕੇ ਦਾ ਸਟਿੱਕਰ ਆ, ਰਿੰਬ ਤੇ ਵੀ ਉਵੇਂ ਪਿਆ।
ਹਾਂ, ਇਹ ਸਹੀ ਨਾਲ ਦਾ ਹਨਾ?
ਨਾਲ ਦਾ ਜੀ, ਨਾਲ ਦਾ।
ਬਈ ਜਿਹੜਾ ਆ ਖੜਾ ਇਧਰਲੇ ਪਾਸੇ, ਇਹਦੇ ਬਾਰੇ ਦੱਸ ਕਰਾਂ। ਸੱਠ ਡੀ ਆਈ ਸੋਨਾਲੀਕਾ।
ਇਹਦੇ ਮਾਰ ਕੇ ਵੀਹ ਦੇ ਆ, ਇੱਕੀ ਦੀ ਕਾਪੀ ਆ, ਫਸਟ ਓਨਰ ਆ।
ਅੱਛਾ, ਫਸਟ ਓਨਰ।
ਹਾਂ, ਇਹ ਗਿਆਰਾਂ ਸੌ ਤੇ ਕੁਛ ਘੰਟੇ ਚੱਲਿਆ, ਨਾਲ ਦੇ ਟਾਇਰ ਆ, ਕਲੱਚ ਕਲੁੱਚ ਇਹਦਾ ਵੀ ਨਹੀਂ ਖੁੱਲਿਆ ਹੋਇਆ।
ਅੱਛਾ।
ਹਾਂਜੀ ਹਾਂ।
ਇਹਦੀ ਕੀ ਡਿਮਾਂਡ ਰੱਖੀ ਆ ਫਿਰ? ਇਹਦੀ ਵੀ ਦੱਸ ਗੱਲਬਾਤ।
ਇਹਦੀ ਡਿਮਾਂਡ ਬਈ ਜੀ ਛੇ ਲੱਖ ਤੇ ਦਸ ਹਜ਼ਾਰ ਰੁਪਈਆ ਕਰਦੇ ਆ ਆਪਾਂ, ਬਾਕੀ ਮੌਕੇ ਤੇ ਕਰ ਲਾਂਗੇ ਜਿੰਨਾ ਵੀ ਹੋ ਸਕੇ।
ਮਾਡਲ ਕਿੰਨਾ ਇਹ?
ਦੋ ਹਜ਼ਾਰ ਵੀਹ ਦੇ ਮਾਰ ਕੇ, ਇੱਕੀ ਦੀ ਕਾਪੀ ਹੈ ਜੀ।
ਵੀਹ ਦੇ ਮਾਰ ਕੇ ਇੱਕੀ ਦੀ ਕਾਪੀ ਹੈ।
ਹਾਂਜੀ ਹਾਂਜੀ ਹਾਂਜੀ।
ਰੇਟ ਹੈਗਾ ਛੇ ਲੱਖ ਤੇ ਦਸ ਹਜ਼ਾਰ।
ਹਾਂਜੀ ਹਾਂਜੀ।
ਇਹਦਾ ਨੰਬਰ ਕਿੱਥੋਂ ਦਾ?
ਪੰਜਾਬ ਦਾ ਜੀ।
ਪੰਜਾਬ, ਪਾਰਟੀ ਫਸਟ ਹੈ।
ਫਸਟ ਪਾਰਟੀ, ਸਾਰੇ ਟਰੈਕਟਰ ਫਸਟ ਪਾਰਟੀ ਆਪਣੇ।
ਅੱਛਾ, ਤੇ ਜਿਹੜਾ ਆਹ ਖੜਾ ਵੀ ਹੁਣ ਆਹ ਵੀ ਦੱਸ ਕਰਾ ਮੈਨੂੰ, ਤਰਵੰਜਾ ਦਸ ਦੱਸ।
ਇਹਦਾ ਵੀ ਕੋਈ ਮੁੱਲ ਨਹੀਂ ਭੱਟੀ ਸਾਹਿਬ।
ਹਾਂ।
ਇਹ ਦੋ ਹਜ਼ਾਰ ਗਿਆਰਾਂ ਮਾਡਲ ਆ ਜੀ।
ਗਿਆਰਾਂ ਮਾਡਲ ਹੈ ਇਹ?
ਹਾਂ, ਫਸਟ ਓਨਰ ਆ।
ਹੂੰ।
ਗਾਹਕ ਨੂੰ ਆਉਣ ਜਾਣ ਦਾ ਖਰਚਾ ਦੇ ਦੂੰ ਜੇ ਟਰੈਕਟਰ ਕਿਤੋਂ ਰੰਗ ਹੋਇਆ ਹੋਵੇ, ਟਰੈਕਟਰ ਦਾ ਇੰਜਨ ਖੁੱਲਿਆ ਹੋਵੇ, ਟਰੈਕਟਰ ਦਾ ਪੰਪ ਖੁੱਲਿਆ ਹੋਵੇ।
ਅੱਛਾ, ਜਾਣੀ ਕਿ ਸੀਲਡ ਹੈ ਇਹ?
ਗਾਰੰਟੀ ਹੋਊ ਆਪਣੀ।
ਅੱਛਾ।
ਹਾਂ, ਇਹ ਜੌਂਡੀਅਰ ਦੀ ਨਿਸ਼ਾਨੀ ਹੁੰਦੀ ਹੈ ਧਰਮੇ, ਘੱਟ ਚੱਲੇ ਦੀ ਪਲੇਟ ਦਿਖਾਏ ਦੀ ਬਾਈ। ਜਿਹੜਾ ਟਰੈਕਟਰ ਜ਼ਿਆਦਾ ਚੱਲਿਆ ਉਹਦੀ ਪਲੇਟ ਚਿੱਟੀ ਨਿਕਲ ਆਉਂਦੀ ਹੈ। ਗਾਰੰਟੀ ਆ ਜੌਂਡੀਅਰ ਦੀ, ਘੱਟ ਚੱਲੇ ਦੀ ਨਿਸ਼ਾਨੀ ਆ ਇਹ ਇੱਕ।
ਅੱਛਾ, ਉਹ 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 ਚਿੱਟੀ ਹੋ ਜੂ ਪਲੇਟ?
ਚਿੱਟੀ ਹੋ ਬਲੈਕ ਦੀ ਬਲੈਕ ਉਵੇਂ ਪਈ ਆ।
ਇਹ ਬਲੈਕ ਦੇ ਬਲੈਕ ਪਈ ਆ। ਓਕੇ।
ਜੇ ਕਿਸੇ ਚੀਜ਼ ਤੇ ਇਹਦੇ ਯਾਰ ਰੰਗ ਵੱਜਿਆ ਹੋਵੇ।
ਧਰਮਿਆਂ ਤੇ ਉਹ ਰੇਸ ਰੂ ਸਾਰੀ ਦੇਖ ਲਓ, ਸੀਲਡ ਪਈ ਆ।
ਸੀਲ ਉਵੇਂ ਪ- ਲੱਗੀਆਂ ਮੇਰੇ ਰੇਸ ਦੀਆਂ ਸੀਲਾਂ ਦੀਆਂ।
ਤੇ ਬਾਕੀ ਆਹ ਦਿਖਾ ਦੇ, ਆ ਕਰਵਾ ਚੈੱਕ ਲੈ। ਆ ਉਦਾਂ ਚੜਿਆ ਹੂ, ਹੁਣ ਤਾਂ ਨਹੀਂ ਖੁੱਲਿਆ ਹੋਇਆ?
ਨਾ ਨਾ ਨਾ, ਮਤਲਬ ਹੀ ਨਹੀਂ ਬਾਈ ਯਾਰ ਜੇ ਖੁੱਲਿਆ ਹੋਵੇ। ਕੋਈ ਗੇਅਰ ਦਾ ਖੁੱਲਿਆ ਹੋਵੇ ਟਰੈਕਟਰ, ਮਗਰੋਂ ਟੂਬਾਂ ਟਾਬਾਂ ਦਾ ਚੈੱਕ ਕਰਾ ਦੇ ਬਾਈ।
ਅੱਛਾ।
ਮਗਰੈੜਾਂ ਮਗਰੂੜਾਂ ਦਾ ਚੈੱਕ ਕਰਾ ਦੇ।
ਤੇ ਇਹਦੇ
ਟਾਇਰ ਇਹਦੇ ਨਾਲ ਦੇ ਸੀ ਭੱਟੀ ਸਾਹਿਬ, ਮੈਂ ਆਪ ਜਮਾਂ ਨਵੇਂ ਪਾਏ ਆ ਟਾਇਰ।
ਆਹ ਟਾਇਰ ਤੁਸੀਂ ਪਾਤੇ?
ਹਾਂਜੀ ਹਾਂ।
ਓਕੇ, ਸੀਐਟ ਦੇ ਹੈ?
ਸੀਐਟ ਦੇ ਪਏ ਆ ਜੀ।
ਤੇ
ਇਹਦੀ ਗਾਰੰਟੀ ਵੀ ਮਿਲੂਗੀ ਜੀ। ਮੂਰਲੇ ਗੁੱਡੀਆਰ ਦੀ, ਇਹ ਨਾਲ ਹੀ ਆਏ ਆ ਟਾਇਰ ਇਹਦੇ।
ਕੰਡੀਸ਼ਨ ਤੇ ਓਰੀਜਨਲ ਆ ਬਈ?
ਯਾਰ ਗਾਰੰਟੀ ਆ, ਜੇ ਰੰਗ ਦੀ ਲੱਗੀ ਕੋਈ ਬੰਦਾ ਇਹਦੇ ਕਲਮ ਵੀ ਸਾਬਤ ਕਰਦੇ ਆ ਕੇ।
ਅੱਛਾ।
ਕੋਈ ਸ਼ੋਅ ਦਾ ਪੈਰ ਪੂਰਦਾਨਾ ਦਾ ਚੈੱਕ ਕਰਾਈ ਬਾਈ, ਜੌਂਡੀਅਰ ਦੀਆਂ ਚੀਜ਼ਾਂ ਦੇਖਣ ਵਾਲੀਆਂ। ਪੈਰਦਾਨਾ ਰੇਡੀਏਟਰ ਦੇ ਰੰਗ ਦੇ ਕਿੰਨਾ ਪਿਆ।
ਰਿਮਾ ਰੁਮਾ ਦਾ ਰੰਗ ਵੀ ਬਹੁਤ ਖੜਾ ਬਈ।
ਬਹੁਤ ਜ਼ਿਆਦਾ ਖੜਾ, ਦਿਖਾ ਬਾਈ, ਚੈੱਕ ਕਰਾ ਦੇ।
ਬਈ ਇਹਦੀ ਡਿਮਾਂਡ ਕੀ ਆ? ਡਿਮਾਂਡ ਦੱਸ।
ਟੌਪ ਮਾਡਲ ਆ ਭੱਟੀ ਸਾਹਿਬ, ਹਿੱਸਾ ਖੁੱਲਦਾ, ਡਬਲ ਡਿਸਟ੍ਰੀਬਿਊਟਰ ਆ, ਡਬਲ ਪੀਟੀਯੂ ਆ।
ਹੂੰ।
ਜਮਾ ਟੌਪ ਵਾਲਾ ਮਾਡਲ ਆ ਇਹ।
ਓਕੇ।
ਡਿਮਾਂਡ ਇਹਦੀ ਆਪਾਂ ਸਾਢੇ ਪੰਜ ਲੱਖ ਕਰਦੇ ਆ, ਸਵਾ ਪੰਜ ਲੱਖ ਦਾ ਦੇ ਦਿਆਂਗੇ ਭਰਾ ਜੀ। ਹਾਂ ਨਾ।
ਪੰਜ ਲੱਖ ਤੇ ਪੱਚੀ ਹਜ਼ਾਰ ਦਾ?
ਹਾਂਜੀ ਹਾਂ।
ਸਾਢੇ ਪੰਜ ਲੱਖ ਡਿਮਾਂਡ।
ਇੰਨਾ ਨਵਾਂ ਟਰੈਕਟਰ ਪਰ ਦੇਣਾ ਨਹੀਂ ਕਿਸੇ ਨੇ।
ਇਹ ਤਾਂ ਗੱਲ ਹੈਗੀ ਆ, ਟਰੈਕਟਰ ਤਾਂ ਚੰਗਾ ਹੀ ਘੱਟ ਲੱਭਦਾ।
ਹਾਂਜੀ।
ਤੇ ਜਿਹੜਾ ਆਹ ਖੜਾ ਇਧਰਲੇ ਪਾਸੇ ਚਾਰ ਸੌ ਪਝੱਤਰ ਬਈ?
ਇਹ ਵੀ ਬਹੁਤ ਚੰਗਾ ਟਰੈਕਟਰ ਹੈ ਭੱਟੀ ਸਾਹਿਬ, ਆਪਾਂ ਵਿੱਚ ਕੱਟਿਆ ਟਰੈਕਟਰ ਦੇ।
ਅੱਛਾ।
ਸੋਨਾਲੀਕਾ ਦਿੱਤਾ ਬਾਈਆਂ ਨੂੰ।
ਹੂੰ।
ਇਹ ਟਰੈਕਟਰ ਦੀ ਸ਼ੋਸ਼ਾ ਧਰਮੇ ਚੈੱਕ ਕਰਾਇਆ ਤੇ ਇੰਜਨ ਇਹਦਾ ਨਵਾਂ ਹੋਇਆ ਵਾ ਜਮਾਂ, ਸਾਰੇ ਗੇਅਰ ਦਾ ਕੰਮ ਹੋਇਆ ਵਾ। ਜਿਹੜਾ ਮਰਜ਼ੀ ਬੰਦਾ ਗਾਰੰਟੀ ਨਾਲ ਲੈ ਜੇ ਆਪਣੇ ਤੋਂ।
ਇਹ ਟਰੈਕਟਰ?
ਹਾਂ।
ਮੂਹਰਲੇ ਟਾਇਰ ਜੇ ਇਕੱਲੇ ਤੇ ਘੱਟ ਨੇ ਹਨਾ?
ਇਹ ਬਈ ਇਹ ਅਮ, ਤੁਸੀਂ ਮੇਰੀ ਵੀਡੀਓ ਕਰੀ ਸੀ ਅੱਠ ਮਾਡਲ ਸੋਨਾਲੀਕਾ ਦੇ ਨਹੀਂ ਸੀ ਆਪਾਂ ਪਾਏ?
ਅੱਛਾ, ਹਾਂ ਹਾਂ।
ਇਹ ਬਾਈਆਂ ਨੂੰ ਆਪਾਂ ਅੱਠ ਮਾਡਲ ਦਿੱਤਾ ਉਹਨਾਂ ਨੇ।
ਜਿਹੜਾ ਕਹਿੰਦੇ ਵੀ ਨਵੇਂ ਪਵਾ ਕੇ ਦਵਾਂਗੇ।
ਹਾਂ ਹਾਂ, ਉਹ ਕਹਿੰਦਾ ਬਾਪੂ ਕਹਿੰਦਾ ਵੀ ਟਾਇਰ ਕੋਈ ਗੱਲ ਨਹੀਂ ਪੁੱਤ, ਮੈਂ ਆਪਦੇ ਪਾ ਲੈਂਦਾ। ਉਹਨੇ ਆ ਇਹ ਆਪਦੇ ਵਾਲੇ ਟਾਇਰ, ਆਪਣੇ ਵਾਲੇ ਟਾਇਰ ਲਾਤੇ ਤੇ ਆਪਦੇ ਵਾਲੇ ਉਹਦੇ ਪਾ ਲਏ।
ਠੀਕ ਆ ਉਹ ਟਾਇਰ ਆਪਾਂ ਇਹਦੇ ਪਾਤੇ।
ਹਾਂ, ਇਹ ਸੋਨਾਲੀਕਾ ਦੇ ਵਿੱਚ ਕੱਟਿਆ ਆਪਾਂ।
ਓਕੇ, ਸੋ ਸੋਨਾਲੀਕੇ ਦੇ ਵਿੱਚ ਅਦਲਾ ਬਦਲੀ ਕੀਤੀ ਆ।
ਹਾਂਜੀ ਹਾਂਜੀ।
ਇਹ ਬਈ ਸਿੰਗਲ ਕਲੱਚ
ਇਹ ਆਪਾਂ ਪੱਖੀ ਕਲਾਂ ਤੋਂ ਟਰੈਕਟਰ ਕੱਟਿਆ ਯਾਰ, ਬੰਦਾ ਭਲਾਂ ਦੀ ਘਰੋਂ ਪੁੱਛ ਕੇ ਆ ਜੇ ਬੰਦਿਆਂ ਦੀ।
ਪੱਖੀ ਕਲਾਂ ਪਿੰਡ ਦੀ ਬਾਈ ਦਾ?
ਫਰੀਦਕੋਟ ਕੋਲੇ।
ਓਕੇ।
ਹਾਂ, ਇਹਦਾ ਇੰਜਣ ਵੀ ਨਵਾਂ ਹੋਇਆ ਵਿਆ, ਸਾਰੇ ਗੇਅਰ ਦਾ ਕੰਮ ਨਵਾਂ ਹੋਇਆ ਵਿਆ।
ਓਕੇ।
ਬੰਦੇ ਨੇ ਆਪਾਂ ਨੂੰ ਤਸੱਲੀ ਨਾਲ ਕਹਿ ਕੇ ਕਟਾਇਆ ਟਰੈਕਟਰ ਵਿੱਚ। ਸ਼ੋਸ਼ਾ ਦਾ ਚੈੱਕ ਕਰਾ ਦੇ, ਜਿੰਨੀ ਬੱਗੋਂ ਨਿਕਲੀ ਆ ਰੀਹ ਨਾਲ ਹੀ ਨਿਕਲੀ ਵੀ ਆ।
ਅੱਛਾ।
ਹਾਂ, ਮਗਰਲੇ ਟਾਇਰ ਜਮਾਂ ਨਵੇਂ ਆ।
ਹੂੰ, ਇਹ ਮੈਂ ਕਿਹਾ ਡਬਲ ਕਲੱਚ ਚ ਸਿੰਗਲ?
ਰਿੰਬਾ ਰੁੰਬਾਂ ਦਾ ਬਈ ਚੈੱਕ ਕਰਾ ਦੇ, ਨਹੀਂ ਗਲ ਜਾਂਦੇ ਆ, ਚੌ ਵੀ ਨਹੀਂ ਲੱਗੀ ਵੀ।
ਹੈ ਪਿੰਦੇ?
ਇਹ ਸਿੰਗਲ ਕਲੱਚ।
ਸਿੰਗਲ ਕਲੱਚ ਚ ਇਹ।
ਹਾਂ, ਇਹਦੇ ਬਲਾਕ ਬਲੂਕ ਤੇ ਰੰਗ ਬਹੁਤ ਪਿਆ ਦੇਖਿਆ, ਇੰਡੀ ਇੰਡੀਕੇਟਰ ਨਾਲ ਦੇ ਆ ਬਈ, ਰਹਿੰਦੇ ਨਹੀਂ ਸਾਰੇ।
ਅੱਛਾ।
ਹਾਂ, ਫਰੀਦਕੋਟ ਦਾ ਹੀ ਨੰਬਰ ਹੈ ਇਹਦਾ।
ਇਹਦੀ ਕੀ ਡਿਮਾਂਡ ਆ ਫਿਰ?
ਪਹਿਲੇ ਹੀ ਨਾਂ ਗਾ ਇਹ।
ਮਾਡਲ ਕਿੰਨਾ ਦੱਸਿਆ ਦੀ?
ਮਾਡਲ ਛਿਆਨਵੇਂ ਬਾਈ। ਹਾਂ, ਪੰਜਾਬ ਨੰਬਰ ਆ, ਫਰੀਦਕੋਟ ਦਾ ਹੀ ਨੰਬਰ ਹੈ ਇਹਦਾ।
ਛਿਆਨਵੇਂ ਮਾਡਲ। ਕਿੰਨੇ ਦਾ ਦਵਾਂਗੇ ਆਪਾਂ ਇਹ?
ਇਹ ਆਪਾਂ ਇੱਕ ਲੱਖ ਸੱਤਰ ਹਜ਼ਾਰ ਦਾ ਹਾਂ ਨਾ ਦੇ ਦਿਆਂਗੇ ਭੱਟੀ।
ਇੱਕ ਲੱਖ ਸੱਤਰ ਹਜ਼ਾਰ ਦਾ।
ਹਾਂ।
ਓਕੇ। ਤੇ ਜਿਹੜਾ ਇੱਧਰਲੇ ਪਾਸੇ ਖੜਾ ਜੀ ਆਹ?
ਇਹ ਦੋ ਹਜ਼ਾਰ ਤੇਈ ਮਾਡਲ ਆ।
ਹੂੰ।
ਟਾਰਕ ਪਲੱਸ ਚ ਆ ਇਹ।
ਠੀਕ ਆ।
ਸੋਲਾਂ ਦੇ ਟਾਇਰਾਂ ਵਾਲਾ ਇਹ।
ਓਕੇ।
ਟੌਪ ਵਾਲਾ ਮਾਡਲ ਆ ਜਮਾਂ।
ਹੂੰ।
ਪੰਦਰਾਂ ਸੌ ਘੰਟਾ ਚੱਲੇ, ਜੇ ਮੀਟਰ ਖੁੱਲਿਆ ਹੋਵੇ ਉਹਦੀ ਵੀ ਮੇਰੀ ਗਾਰੰਟੀ ਹੈ, ਜੇ ਕਲੱਚ ਖੁੱਲਿਆ ਹੋਵੇ ਉਹਦੀ ਵੀ ਗਾਰੰਟੀ ਆ ਆਪਣੀ। ਕੋਈ ਬੰਦਾ ਰੰਗ ਦੀ ਲੱਗੀ ਕਲਮ ਸਾਬਤ ਕਰ ਦੇ, ਉਹਦੀ ਵੀ ਗਾਰੰਟੀ ਹੋਊਗੀ।
ਅੱਛਾ। ਓਕੇ।
ਹਿੱਸੇ ਤੇ ਮੋਹਰਾ ਮਾਰਾ ਸਟਿੱਕਰ ਚੈੱਕ ਕਰਾ ਦੇ, ਕੰਪਨੀ ਦੇ ਉਵੇਂ ਪਏ ਆ ਬਾਈ।
ਹੂੰ, ਨਹੀਂ ਤਾਂ ਟਰੈਕਟਰ ਹੀ ਦੱਸਦਾ ਟਰੈਕਟਰ ਵਾਲਿਆਂ ਨੂੰ।
ਪੰਪ ਪੰਪ ਦਾ ਚੈੱਕ ਕਰਾ ਦੇ ਬਾਈ। ਪੈਰਦਾਨਾਂ ਤੋਂ ਰੰਗ ਵੱਢਿਆ ਜਾਂਦਾ, ਪੈਰਦਾਨਾਂ ਦਾ ਚੈੱਕ ਕਰਾ ਦੇ।
ਤੇਈ ਮਾਡਲ ਆ ਬਾਈ ਹੈ?
ਤੇਈ ਮਾਡਲ ਹੈ ਜੀ, ਫਸਟ ਓਨਰ ਆ।
ਓਕੇ।
ਬੁਢਲਾਡੇ ਦਾ ਨੰਬਰ ਹੈ ਇਹਦਾ, ਪੀ ਵੀ ਇਕਵੰਜਾ।
ਅੱਛਾ, ਬੁਢਲਾਡੇ ਦਾ ਨੰਬਰ ਹੈ।
ਹੂੰ।
ਫਿਰ ਇਹ ਟਰੈਕਟਰ ਦੀ ਕੀ ਗੱਲਬਾਤ ਰਹੂਗੀ?
ਇਹਦੀ ਡਿਮਾਂਡ ਤਾਂ ਸਾਢੇ ਛੇ ਲੱਖ ਕਰਦੇ ਆ, ਸਵਾ ਛੇ ਲੱਖ ਦਾ ਦੇ ਦਿਆਂਗੇ ਆਪਾਂ।
ਸਵਾ ਛੇ ਲੱਖ ਦਾ ਤੇਈ ਮਾਡਲ।
ਹਾਂਜੀ ਹਾਂ, ਬਾਕੀ ਸੋਲਾਂ ਦੇ ਟਾਇਰਾਂ 'ਚ ਆ ਗਿਆ ਬਾਈ ਇਹ।
ਅੱਛਾ।
ਹਾਂ, ਮਗਰੈਣਾ ਮਗਰੂਣਾ ਦਾ ਬਾਈ ਚੈੱਕ ਕਰਾ ਦੇ, ਪਲੇਟ ਪਲੂਟ ਦਾ।
ਥ੍ਰੀ ਸਪੀਡ 'ਚ ਹੈ?
ਇਹ ਟੂ ਟੂ ਸਪੀਡ 'ਚ ਆ ਬਾਈ।
ਅੱਛਾ, ਟੂ ਸਪੀਡ 'ਚ ਹੈ।
ਇਹਨੂੰ ਕਿਰਾਏ ਭਾੜੇ ਵਾਲਾ ਹੀ ਲਊ ਵਿਚਾਰਾ ਕੋਈ।
ਠੀਕ ਆ। ਤੇ ਲੈ ਮਿੱਤਰੋ, ਆਜੋ ਕਰਾ ਫਟਾਫਟ ਪਿੰਡ ਜੀਦੇ। ਤੇ ਬਾਈ ਦੱਸੀਏ ਜੀਦਾ ਪਿੰਡ ਕਿੱਥੇ ਜੇ ਪੈ ਗਿਆ ਪਿੰਦੇ?
ਇਹ ਆਪਣਾ ਬਠਿੰਡੇ ਤੋਂ ਅਠਾਰਾਂ ਕਿਲੋਮੀਟਰ ਆ, ਬਾਜੇਖਾਨੇ ਤੋਂ ਸੱਤ ਕਿਲੋਮੀਟਰ ਆ ਜੀ।
ਮੇਨ ਰੋਡ ਦੇ ਉੱਪਰ ਪਿੰਡ ਆ।
ਹਾਂਜੀ ਹਾਂਜੀ।
ਠੀਕ ਹੈ। ਤੇ ਨੰਬਰ ਤੁਹਾਡਾ?
ਮੋਬਾਈਲ ਨੰਬਰ ਹੈਗਾ ਆਪਣਾ ਪਚੱਤਰ ਦੋ ਸੌ ਉਨਾਨਵੇਂ ਛਿਆਲੀ ਅੱਠ ਸੌ ਅਠੱਤੀ ਜੀ।
ਹੂੰ। ਚੱਕੋ ਮਿੱਤਰੋ, ਤੁਹਾਡੇ ਵਾਸਤੇ ਸੌਖਾ ਕਰਤਾ, ਤੁਹਾਨੂੰ ਲੋਕੇਸ਼ਨ ਵੀ ਦੱਸਤੀ, ਤੁਹਾਨੂੰ ਬਾਈ ਦਾ ਮੋਬਾਈਲ ਨੰਬਰ ਵੀ ਦੱਸਤਾ। ਜੇ ਕਿਸੇ ਸੱਜਣ ਨੇ ਆਉਣਾ ਹੋਇਆ ਉੱਚੇ ਮਾਡਲਾਂ ਤੇ ਬਾਈ ਲੋਨ ਕਰਵਾ ਦੇਗਾ ਨਾ?
ਹਾਂ ਹਾਂ, ਸਾਰਿਆਂ ਤੇ ਲੋਨ ਕਰਾ ਦਿਆਂਗੇ।
ਹਾਂ, ਤੇ ਬਹੁਤ ਘੈਂਟ ਜੇ ਟਰੈਕਟਰ ਰੱਖਦਾ ਬਾਈ, ਜੈਨੂਅਨ ਹੀ ਕੰਮ ਕਰਦਾ ਬਾਈ, ਕਰਦਾ ਵੀ ਘਰੇ ਹੀ ਕੰਮ ਆ।
ਹਾਂ, ਮੰਡੀ ਮੁੰਡੀ ਨਹੀਂ ਆਪਾਂ ਜਾਂਦੇ ਬਾਈ।
ਹਾਂ, ਕਿਸੇ ਵੀ ਸੱਜਣ ਨੇ ਟਰੈਕਟਰ ਕੋਈ ਲੈਣਾ ਹੋਇਆ, ਤੁਹਾਨੂੰ ਪਸੰਦ ਆ ਗਿਆ ਤਾਂ ਦਿੱਤੇ ਹੋਏ ਨੰਬਰਾਂ ਤੇ ਫਟਾਫਟ ਕੰਟੈਕਟ ਕਰੋ।